ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਦੇ ਵਾਰਡ ਨੰਬਰ ਅੱਠ ਤੋਂ ਮਜ਼ਬੂਤ ਤੇ ਲਗਭਗ ਜੇਤੂ ਉਮੀਦਵਾਰ ਬੰਟੀ ਸੂਦ ਦੀ ਚੋਣ ਮੁਹਿੰਮ ਨੂੰ ਸਿਖਰਾਂ ਤੇ ਪਹੁੰਚਾਉਣ ਲਈ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਉਸ ਦੀ ਜਨ ਸਭਾ ਨੂੰ ਸੰਬੋਧਨ ਕਰਨ ਪੁੱਜੇ ਨੇ। ਸਰਦਾਰ ਕਰੀਮਪੁਰੀ ਇਸ ਤੋਂ ਪਹਿਲਾਂ ਹੋਰਨਾਂ ਬਸਪਾ ਉਮੀਦਵਾਰਾਂ ਦੇ ਚੋਣ ਪ੍ਰਚਾਰ ਲਈ ਗਏ ਸਨ, ਜਿਸ ਕਾਰਨ ਉਹਨਾਂ ਦੇ ਲੇਟ ਹੋਣ ਦੇ ਬਾਵਜੂਦ ਵੀ ਜਿਸ ਪ੍ਰਕਾਰ ਬੰਟੀ ਸੂਦ ਦੇ ਸਮਰਥਕ ਪੰਡਾਲ ਵਿੱਚ ਡਟੇ ਰਹੇ ਅਤੇ ਬੰਟੀ ਸੂਦ ਦੀ ਮਜ਼ਬੂਤੀ ਉੱਤੇ ਮੁਹਰ ਲਗਾਈ ਹੈ। ਸਰਦਾਰ ਕਰੀਮਪੁਰੀ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਇੱਕੀ ਦਸੰਬਰ ਨੂੰ ਹਾਥੀ ਵਾਲਾ ਬਟਨ ਦਬਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਜੇਕਰ ਤੁਸੀਂ ਬੰਟੀ ਸੂਦ ਵਰਗੇ ਪੜ੍ਹੇ ਲਿਖੇ ਅਤੇ ਸਮਾਜ ਦੀਆਂ ਦੁੱਖ ਤਕਲੀਫਾਂ ਨੂੰ ਸਮਝਣ ਵਾਲੇ ਨੂੰ ਕੌਂਸਲਰ ਦੇ ਰੂਪ ਵਿੱਚ ਚੁਣਦੇ ਹੋ ਤਾਂ ਇਹ ਤੁਹਾਡਾ ਦਾਸ ਬਣ ਕੇ ਸੇਵਾ ਕਰੇਗਾ ਅਤੇ ਜੇਕਰ ਤੁਸੀਂ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਚੁਣਦੇ ਹੋ ਤਾਂ ਤੁਹਾਨੂੰ ਪੰਜ ਸਾਲ ਪਛਤਾਉਣਾ ਪਵੇਗਾ। ਬੰਟੀ ਸੂਦ ਨੇ ਕਿਹਾ ਕਿ ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਮੈਂ ਬਸਪਾ ਦਾ ਹੀ ਸਿਪਾਹੀ ਅਤੇ ਸਮਾਜ ਦੀ ਸੇਵਾ ਕਰ ਰਿਹਾ, ਪਰ ਮੇਰੇ ਵਿਰੋਧੀ ਸ਼ੌਕ ਪੂਰੇ ਕਰਨ ਲਈ ਪਾਰਟੀਆਂ ਬਦਲਦੇ ਰਹਿੰਦੇ ਨੇ, ਜਿਨ੍ਹਾਂ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹਨਾਂ ਲੋਕਾਂ ਨੂੰ ਹਾਥੀ ਵਾਲਾ ਬਟਨ ਦਬਾਉਣ ਦੀ ਅਪੀਲ ਕੀਤੀ ਹੈ। ਲੁਧਿਆਣੇ ਤੋਂ ਗੁਰਦੀਪ ਸਿੰਘ ਭਾਮੀਆਂ ਦੀ ਰਿਪੋਰਟ।
ਵਾਰਡ ਨੰਬਰ ਅੱਠ ਤੋਂ ਬੰਟੀ ਜੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ, ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਅਸ਼ੀਰਵਾਦ ਦੇ ਕੇ ਮੈਦਾਨ 'ਚ ਉਤਾਰਿਆ। ਮੈਂ ਵਾਰਡ ਨੰਬਰ ਅੱਠ ਦੇ ਸਾਰੇ ਵੋਟਰਾਂ ਨੂੰ ਵੀ ਬੇਨਤੀ ਕਰਦਾ ਕਿ ਸੁਰੇਸ਼ ਸੂਦ ਬੰਟੀ ਜੀ ਨੂੰ ਹਾਥੀ ਨਿਸ਼ਾਨ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਆਪਣੇ ਵਾਰਡ 'ਚੋਂ ਇਤਿਹਾਸਕ ਜਿੱਤ ਦਿਵਾਓ। ਔਰ ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਲੁਧਿਆਣਾ ਦੇ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਪੰਜਾਬ 'ਚ ਇਲੈਕਸ਼ਨ ਹੈ, ਮੈਂ ਸਭ ਨੂੰ ਸੱਦਾ ਦੇਣਾ ਚਾਹੁੰਦਾ ਕਿ ਆਓ, ਪੰਜਾਬ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਰਾਜ ਕਰਨ ਵਾਲੀਆਂ ਧਿਰਾਂ, ਚਾਹੇ ਉਹ ਮੌਜੂਦਾ ਸਮੇਂ 'ਚ ਆਮ ਪਾਰਟੀ ਹੈ ਜਾਂ ਇਸ ਤੋਂ ਪਹਿਲਾਂ ਕਾਂਗਰਸ ਸੀ ਜਾਂ ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਸੀ, ਸਾਰਿਆਂ ਨੂੰ ਤੁਸੀਂ ਸੱਤਾ ਦਾ ਮੌਕਾ ਦੇ ਕੇ ਅਜਮਾ ਚੁੱਕੇ ਆ ਔਰ ਸਾਰਿਆਂ ਤੋਂ ਤੁਸੀਂ ਨਿਰਾਸ਼ ਹੋਏ ਆ। ਕੋਈ ਵੀ ਤੁਹਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ। ਤੋ ਬਹੁਜਨ ਸਮਾਜ ਪਾਰਟੀ ਜਿਹੜੀ ਆ, ਇਸ ਵਾਰ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਜਿਹੜੇ ਪਚੱਤਰ ਸਾਲਾਂ ਤੋਂ ਪੰਜਾਬ ਨੂੰ ਲੁੱਟ ਰਹੇ ਆ, ਕੁੱਟ ਰਹੇ ਆ, ਇਹਨਾਂ ਨੂੰ ਸੱਤਾ ਤੋਂ ਲਾਂਭੇ ਕਰਕੇ ਪੰਜਾਬ ਦੀ ਤਰੱਕੀ, ਵਿਕਾਸ, ਪੰਜਾਬ ਦੇ ਨਿਰਮਾਣ, ਪੰਜਾਬ ਨੂੰ ਨਸ਼ਾ ਮੁਕਤ, ਬੇਰੁਜ਼ਗਾਰੀ ਮੁਕਤ ਔਰ ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ ਦਾ ਮੁੱਢ ਬੰਨੀਏ। ਮੈਂ ਸਾਰੀਆਂ ਸੰਗਤਾਂ ਨੂੰ ਫਿਰ ਬੇਨਤੀ ਕਰਦਾ ਕਿ ਆਓ।
ਇਹ ਇਲੈਕਸ਼ਨ ਨੂੰ ਛੋਟੀ ਇਲੈਕਸ਼ਨ ਨਾ ਸਮਝ ਕੇ ਸੰਜੀਦਾ ਹੋ ਕੇ ਇਸ ਇਲੈਕਸ਼ਨ 'ਚ ਬਹੁਜਨ ਸਮਾਜ ਪਾਰਟੀ ਦੇ ਏਜੰਡੇ ਪ੍ਰੋਗਰਾਮ ਨਾਲ ਖੜੇ ਹੋਈਏ ਔਰ ਇਸੇ ਇਲੈਕਸ਼ਨ 'ਚੋਂ ਦੋ ਹਜ਼ਾਰ ਸਤਾਈ ਦਾ ਮੈਸੇਜ ਦੇਣ ਦਾ ਯਤਨ ਕਰੀਏ। ਧੰਨਵਾਦ। ਜੈ ਭੀਮ, ਜੈ ਭਾਰਤ।
ਵਾਰਡ ਨੰਬਰ ਅੱਠ ਦੇ ਸਾਰੇ ਹੀ ਸੂਝਵਾਨ ਵੋਟਰਾਂ ਨੂੰ ਮੇਰੇ ਵੱਲੋਂ ਸਿਰਫ ਇੱਕੋ ਹੀ ਅਪੀਲ ਆ ਕਿ ਅਗਰ ਤੁਸੀਂ ਸੀ- ਪੀਣ ਵਾਲੇ ਪਾਣੀ ਤੋਂ ਸੰਤੁਸ਼ਟ ਹੋ, ਸੀਵਰੇਜ ਪ੍ਰਣਾਲੀ ਤੋਂ ਸੰਤੁਸ਼ਟ ਹੋ, ਤਾਂ ਤੁਸੀਂ ਜੋ ਮਰਜ਼ੀ ਕਰੋ, ਪਰ ਜੇ ਤੁ- ਤੁਹਾਡੇ ਘਰ ਵੀ ਗੰਦਾ ਪਾਣੀ ਆਉਂਦਾ ਆ, ਜੇ ਤੁਹਾਡੇ ਵੀ ਸੀਵਰੇਜ ਜਾਮ ਆ ਤੇ ਤੁਹਾਡੇ ਵੀ ਵਿਕਾਸ ਦਾ, ਜਿਹੜੇ ਵਾਰਡ ਦਾ ਵਿਕਾਸ ਆ, ਅੱਜ ਤੱਕ ਨਹੀਂ ਹੋਇਆ, ਤਾਂ ਉਸ ਲਈ ਅਸੀਂ ਤੁਹਾਨੂੰ ਇੱਕੋ ਹੀ ਮਿੰਨਤ ਕਰਦੇ ਹਾਂ ਕਿ ਇਸ ਵਾਰ ਸਾਨੂੰ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਿਓ। ਅਸੀਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਅਸੀਂ ਪੂਰੇ ਵਾਰਡ ਦਾ ਨਕਸ਼ਾ ਬਦਲ ਕੇ ਤੁਹਾਨੂੰ ਦਿਖਾਵਾਂਗੇ। ਜਿੱਦਾਂ ਸਰਦਾਰ ਤਾਰਾ ਸਿੰਘ ਦੇ ਟਾਈਮ ਦੇ ਵਿੱਚ ਵਾਰਡ ਦਾ ਵਿਕਾਸ ਹੋਇਆ ਸੀ, ਪੱਕੀਆਂ ਗਲੀਆਂ ਬਣੀਆਂ ਸੀ, ਨਵੇਂ ਸੀਵਰੇਜ, ਨਵੇਂ ਪਾਣੀ ਦੇ ਪਾਈਪ ਪਏ ਸੀ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਸੇਮ ਉਹੀ ਸੁਪਨਾ, ਸੇਮ ਉਹੀ ਵਾਰਡ ਤੁਹਾਨੂੰ ਦੁਬਾਰਾ ਬਣਾ ਕੇ ਦਿਖਾਵਾਂਗੇ। ਇੱਕ ਮੌਕਾ ਬਹੁਜਨ ਸਮਾਜ ਪਾਰਟੀ ਤੋਂ ਮੈਨੂੰ ਦਿਓ ਜੀ। ਜੈ ਭੀਮ, ਜੈ ਭਾਰਤ।